ਮਾਤਾ ਜੀ ਮੇ ਨਾਮ ਬ੍ਰਿੰਦਰ ਸ਼ਰਮਾ ਜੀ ਮੈਂ ਇਹਾ ਪਰ ਕਾਫੀ ਟਾਈਮ ਸਾਰ ਰਹਾਂ ਮੇਰ ਕੋ 12 ਸਾਲ ਹੋ ਗਏ ਅੱਜ ਚੋਰੀ ਘਟਨਾ ਹੋਈ ਹੈ ਮਨ ਜੀ ਕਿਤੇ ਵਜੇ ਹੋਈ ਹੈ ਇਹ ਹੋਈ ਨਹੀਂ ਕੀ ਹੋਈ ਚੋਰੀ ਚੋਰੀ ਇਹਾ ਪਰ ਜੀ ਮੈਂ ਸਵੇਰੇ ਅਮਰੇ ਮੇ ਬਿਠਾ ਹੋ ਰਹਾ ਔਰ ਇਹ ਹੋਣਾ ਸਵਾ 10 ਤੇ 11 ਦੇ ਵਿੱਚ ਮਤਲਬ ਮੈਂ ਸਭ ਇਹੀ ਹਾਂ ਪਰ ਬਿਠਾ ਅੰਦਰ ਹੀ ਬਿਠਾ ਹੋਤਾ ਕੋਈ ਮੇਰੇ ਕੋ ਆਇਆ ਹੋਤਾ ਦੇਖਣ ਕੇ ਲੇ ਸੇਵਟੋਰ ਦੇਖਣ ਕੇ ਲੇ ਫਿਰ ਮੈਂ ਫਿਰ ਮਿਸਿਸ ਦਾ ਫੋਨ ਆਇਆ ਕਰਦਾ ਨਾਸ਼ਤਾ ਕਰਨ ਆਜੋ ਪਿੱਛੇ तो फिर मैं यहीं पर रहा कुछ देर फिर उसके बाद सफाई फूल फाल उठा के मतलब चलो साइड में कर लिए कि चलो जल चढ़ाने वाले कोई दिक्कत ना हो फिर सफ़ाई करने के बाद अंदर चला गया आप दस को मिनट ले खाना नाश्ता नोस्ता करने फिर जब मैं बाहर आया फूल फाल उठाने लगा फिर वह देखा शिवलिंग चांदी से है नहीं तो जी ये बहुत ही घटना है इसके बारे में क्या जैसे कि आपको भी फर्ज बनता है यहाँ पर कैमरे चल रही है आपने ठीक क्यों नहीं करवाई जी यहाँ पर कैमरा जो चलते हैं वो यहाँ पर अंदर हैं चुबे बड़े बड़े तारें कटी हुई चूहन की सारी और पहले भी ठीक रहा दो तीन बार ठीक रहा फिर दूसरी बात ये कि मैं जिसको बोलता हूँ जिस तरह कमेटी को बोल लो यहाँ पे लेडीजों का है उनको मैं दो तीन बार बोल दिया कि यहाँ पर मतलब जो मैनेजमेंट ठीक कर लो अब अकेला मैं भी क्या करूँ ठीक है मेरा काम है सुबह सेवा करना मंदिर खोलना बंद करना तो आरती पूजा करना फिर बाकी जो कमेटी ये कमेटी कोई भी काम ही साथ नहीं देती कि क्या करना कहाँ पर क्या फर्ज है क्योंकि जितने साल बाबा जी मरे हुए हो गए जो उनको बाबा जी के समाधि लिए हुए हो गए उनको दस साल हो गया आज उसके बाद किसी ने भी सुध नहीं ली कि मंदिर से की चाहेगा की नहीं करना की करना नहीं करना किसी ने भी एक बार ही नहीं पूछा मतलब आप ये बात कह रहे हो जी जिम्मेवार जिम्मेवार समय है हाँ जी जिम्मेवार है बिल्कुल है जी क्योंकि मेरे साथ कोई नहीं रहता अकेला आदमी क्या करेगा क्योंकि साथ देना जरूरी है और मैं उनको कई बार बोला कि ध्यान यहाँ पर गेट टूटा हुआ है और कोई लगवा लो यहाँ पे कैमरे कई बार मैं बोला कि ये चेंज कराने वाले कैमरे है इनको चेंज करवा लो किसी ने बात मानी नहीं फिर चलो इसका नतीजा देखा कोई किसी शक्ति व्यक्ति को शक्ति व्यक्ति देखो यहाँ पर अभी साउंड का मैना भी है जी अब कौन किस तरह आ रहा है कैसे आ रहा है किस क्योंकि किसी को तो लिखा तो नहीं है कि ये चोर है अब हमारा काम बैठने का देखने का ही है और पूजा करवाने का है फिर पचास लोग आ रहे हैं कोई, है, कोई आ रहा है कोई जा रहा है फिर आए तो हमने थक एक बंदा आया था वो परना लपेट के आया था और उसको मैं देखा भी वो बाहर भी चला गया अब उसके बाद दोबारा आया फिर मैं नाश्ता करने का उसी टाइम उसने ये काम कर लिया होना ਕੀ ਨਾਮ ਹੈ ਤੁਹਾਡਾ ਜੀ ਜੈ ਸ਼ਿਰਾਮ ਜੀ ਮੈਂ ਰਮਨ ਵਡੇਰਾ ਪ੍ਰਧਾਨ ਸ਼ਿਵ ਸੈਨਾ ਬੱਬੀਵਾਰ ਮੰਦਿਰ ਦੇ ਵਿੱਚ ਸਟੋਰੀ ਹੋਈ ਹੈ ਕੀ ਕਹਿਣਾ ਚਾਹੁੰਦੇ ਦੇਖੋ ਇਹ ਬਹੁਤ ਮੰਦ ਭਾਗੀ ਘਟਨਾ ਜੀ ਜਿਨ੍ਹਾਂ ਨੇ ਵੀ ਇਹ ਕੀਤੀ ਆ ਇੱਕ ਦੋਨੋਂ ਸਖਤੋ ਸਖਤ ਸਜ਼ਾ ਮਿਲਣੀ ਚਾਹੀਦੀ ਆ ਸਭ ਤੋਂ ਵੱਡੀ ਗੱਲ ਇਹ ਕਿ ਸਾਡੀ ਹੋ ਆ ਸਾਡੇ ਇੱਥੇ ਦੀ ਕਮੇਟੀ ਦੀ ਸਾਡੇ ਪੰਡਤ ਜੀ ਦੀ ਦੇਖੋ ਜੇ ਮਹੀਨੇ ਦੇ ਕੈਮਰੇ ਬੰਦ ਨੇ ਤੇ ਆਪਾਂ ਕਿਉਂ ਨਹੀਂ ਕੈਮਰੇ ਠੀਕ ਕਰਾਦੇ ਕੱਲੋਂ ਇੱਥੇ ਕੋਈ ਵੱਡੀ ਛੋਟੀ ਵਾਰਦਾਤ ਹੋ ਜਵੇ ਕੋਈ ਮੂਰਤੀ ਖੰਡਿਤ ਕਰ ਜਵੇ ਫੇਰ ਅਸੀਂ ਸੜਕਾਂ ਤੇ ਇਸ ਤੋਂ ਪਹਿਲਾਂ ਹੀ ਅਸੀਂ ਚੌਕਸ ਹੋ ਜਾਈਏ ਕਿ ਜਿਹਨੇ ਚੋਰੀ ਕੀਤੀ ਆ ਆਪਾਂ ਉਹਨੂੰ ਵੀ ਫੜੀਏ ਤੇ ਇੱਥੇ ਵੀ ਜਿਹੜੀ ਕਮੇਟੀ ਆ ਉਹਨੂੰ ਕੈਮਰੇ ਵਗੈਰਾ ਸਾਰਾ ਕੁਝ ਠੀਕ ਕਰਾਉਣਾ ਚਾਹੀਦਾ ਜਿਹੜੇ ਇੱਥੇ ਪੰਡਤ ਜੀ ਨੇ ਉਹਨਾਂ ਨੂੰ ਪੂਰਾ ਧਿਆਨ ਦੇਣਾ ਕਿਉਂ ਹੋਇਆ ਤਾਂ ਚਿੱਟਾ ਦੇਣਾ ਆਪਾਂ ਕਹੀਏ ਨਾ ਕੋਈ ਰਾਤ ਦੇ ਹਨੇਰੇ ਚ ਕਰ ਗਿਆ ਜੀ ਚਲੋ ਪਤਾ ਨਹੀਂ ਲੱਗਿਆ ਬੰਦੇ ਜੀ ਸੁੱਤੇ ਪਏ ਸੀ ਸਵੇਰੇ 9 ਵਜੇ ਦੀ ਘਟਨਾ ਹੋਵੇ ਅੱਜ ਕੱਲ ਸੌਣ ਦਾ ਮਹੀਨਾ ਹੋਵੇ ਹਰੇਕ ਮੰਦਿਰਾਂ ਚ ਰਸਨੇ ਛੋਟੇ ਤੋਂ ਲੈ ਕੇ ਛੋਟਾ ਵੱਡੇ ਤੋਂ ਵੱਡਾ ਅੱਜ ਦੇ ਦਿਨਾਂ ਚ ਆ ਕੇ ਭੋਲੇ ਨਾਦ ਦੇ ਜਲ ਚੜਾਉਂਦਾ ਤੇ ਉਸੇ ਦਿਨਾਂ ਚ ਭੋਲੇ ਨਾਦ ਦੇ ਵਸਤਰ ਉਤਾਰਨੇ ਚਾਂਦੀ ਦਾ ਜਿਹੜਾ ਉਹਨਾਂ ਦੇ ਉੱਪਰ ਚੜਿਆ ਹੋਇਆ ਕਵਰ ਉਤਾਰ ਕੇ ਲੈ ਕੇ ਜਾਣਾ ਬਹੁਤ ਹੀ ਮੰਦਭਾਗੀ ਘਟਨਾ ਆ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਕਿ ਇਹ ਜਿਹੜੇ ਵੀ ਜੰਦੇ ਅੰਸਰ ਨੇ ਕੰਮ ਕੀਤਾ ਉਹਨੂੰ ਜਲਦੀ ਤੋਂ ਜਲਦੀ ਫੜ ਕੇ ਜੇਲ੍ਹ ਦੀਆਂ ਸਲ੍ਹਾਂਾਂ ਦੇ ਪਿੱਛੇ ਸਿੱਟਿਆ ਜਾਵੇ ਚੋਰੀ ਕਿੰਨੀ ਹੋਈ ਚੋਰੀ ਇਹ ਕਹਿੰਦੇ 2 ਕਿਲੋ ਦਾ ਸੀਗਾ ਜੀ ਚਾਂਦੀ ਦਾ ਉਹ ਜਿਹੜਾ ਪਤਰਾ ਸੀਗਾ ਨਾ 2 ਕਿਲੋ ਦਾ ਸੀਗਾ ਚਾਂਦੀ ਦਾ ਯਾਨਕਿ 1.5 ਤੋਂ 2 ਲੱਖ ਰੁਪਏ ਦਾ ਨੁਕਸਾਨ ਤਾਂ ਹੈਗਾ ਹੀ ਆ ਗੱਲ ਪੈਸੇ ਦੀ ਨਹੀਂਗੀ ਜੀ ਇੱਥੇ ਇਥੇ ਸਿਰਫ ਇਹ ਆ ਕਿ ਕੱਲ ਨੂੰ ਕੋਈ ਸਾਡੀ ਭੋਲੇनाथ ਦੀ ਮੂਰਤੀ ਖੰਡਿਤ ਕਰ ਜਾਂਦਾ ਫੇਰ ਕੌਣ ਜਿੰਨਾ ਵਾਰ ਉਹ ਤਾਂ ਮੌਜੂਦ ਨਹੀਂ ਸੀ ਕਿ ਨਹੀਂ ਕੋਈ ਮੰਦਿਰ ਦੇ ਵਿੱਚ ਪੰਡਤ ਜੀ ਕਹਿੰਦੇ ਮੈਂ ਅੰਦਰ ਬੈਠਾ ਸੀ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਜਿਹੜਾ ਮੰਦਿਰ ਆਇਆ ਸੰਗੜੀ ਬਾਪੀ ਬਣਿਆ ਹੋਇਆ ਬਹੁਤ ਪੁਰਾਣਾ ਪ੍ਰਾਚੀਨ ਮੰਦਿਰ ਇੱਥੇ ਹਾਂਜੀ ਪੰਡਤ ਜੀ ਅੰਦਰ ਬੈਠੇ ਸੀਗੇ ਉਹਨਾਂ ਕੋਈ ਕੋਈ ਆਏ ਹੋਏ ਸੀ ਪੁੱਛ-ਵਿਛਈਆ ਕਰਨ ਵਾਲੇ ਤੇ ਉਹ ਉਧਰ ਸੀਗੇ ਉਹ ਮਗਰੋਂ ਆਪਣਾ ਕੰਮ ਕਰ ਗਿਆ ਉਹ ਕਹਿੰਦੇ ਕੋਈ ਬੁੱਕਲ ਚ ਆਇਆ ਸੀਗਾ ਤੇ ਨਸ਼ਈ ਹੋਣਾ ਜਾਂ ਕੁਝ ਵੀ ਹੋਣਾ ਵਾ ਮੈਂ ਤਾਂ ਇੱਕ ਅਪੀਲ ਕਰਦਾ ਪ੍ਰਸ਼ਾਸਨ ਨੂੰ ਇਹ ਜਿਹੜਾ ਵੀ ਸੀ ਇਹਨਾਂ ਹੱਥ ਪਾਈ ਜਾਵੇ ਇਹਨੂੰ ਸਲਾਖਾਂ ਦੇ ਪਿੱਛੇ ਸਿੱਟਿਆ ਜਾ ਕੀ ਨਾਮ ਹੁੰਦਾ ਜੀ ਮੈਂ ਅਸਨੀ ਦੁਆ ਜੈ ਭੋਲੇ ਨਾਰਜ ਜੀ ਅੱਜ ਜਿਹੜਾ ਸ਼ਿਮ ਮੰਦਰ ਚੰਡੀ ਆਪਣੇ ਡੱਬੀਆ ਰੋਡਾ ਉਹਦੇ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਸਾਨੂੰ ਪਤਾ ਲੱਗਿਆ ਹੁਣੇ ਵੀ ਜਿਹੜੇ ਸਾਡੇ ਭੋਲੇ ਨਾਰਜ ਜੀ ਦੇ ਵਸਤਰ ਤੇ ਉਹਦੇ ਤੇ ਜਿਹੜਾ ਚਾਂਦੀ ਦਾ ਪਤਰਾ ਚੜਿਆ ਸੀਗਾ ਉਹ ਕੋਈ ਇਥੋਂ ਲਾਗੇ ਲੈ ਗਿਆ ਇਹ ਬਹੁਤ ਹੀ ਮੰਦਭਾਗੀ ਹੈ ਏਡੀ ਸੰਘਣੀ ਆਬਾਦੀ ਦੇ ਵਿੱਚ ਹੋਰ ਦਿਨ ਦੇ ਹਾਰੇ 9:30 ਤੋਂ 10:00 ਦੇ ਵਿੱਚ ਵਿੱਚ ਇਹ ਹੋਣਾ ਬਹੁਤ ਮਾੜਾ ਹੈ ਸਾਵਣ ਦਾ ਚਾਲਾ ਚੱਲ ਰਿਹਾ ਲੋਕ ਮੰਦਰਾ ਜਿੰਨੇ ਰਾਜ ਨੇ ਪਰ ਫਿਰ ਵੀ ਇਹ ਹੋਇਆ ਹੈ ਬਹੁਤ ਮੰਦ ਭਾਦਾ ਬਹੁਤ ਮਾੜਾ ਹੋਇਆ ਜੀ ਸੁਪਿਆ ਤਰਾ ਕੱਢਦੇ ਹਾਂ ਸਾ ਇਹ ਮੰਦਰ ਨੂੰ ਕੱਢਦੇ ਹਾਂ ਜਿਵੇਂ ਕਿ ਸੰਗਣੀ ਬਾਦੀ ਵੱਲੇ ਇਹ ਜੇ ਘਟਨਾਵਾ ਹੋਣੀ ਕਿ ਤੁਸੀਂ ਕੀ ਇਹਦੇ ਉੱਪਰ ਕੋਈ ਐਕਸ਼ਨ ਲਓਗੇ ਜਾਂ ਤੁਸੀਂ ਕੋਈ ਕੈਮਰਾ ਠੀਕ ਕਰਵਾਉਣ ਵੱਲ ਧਿਆਨ ਦੇਵੋ ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਪਤਾ ਲੱਗਿਆ ਵੀ ਮਹੀਨਾ ਹੋ ਗਿਆ ਕਹਿੰਦਾ ਕੈਮਰਾ ਚਾਲਦਾ ਸਾਨੂੰ ਨਾ ਪੰਡਾ ਜੀ ਨੇ ਦੱਸਿਆ ਨਾ ਕਿਸੇ ਨੇ ਦੱਸਿਆ ਮੇਰੇ ਬਾੜ ਚ ਵੀ ਇਹ ਮੰਦਰ ਪੈਂਦਾ ਪਰ ਗੱਲ ਇਹ ਵੀ ਜੇ ਦੱਸੂਗਾ ਕੋਈ ਤਾਂ ਹੀ ਪਤਾ ਲੱਗੂਗਾ ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਪਰ ਇਹ ਅੱਗੇ ਤੋਂ ਅਸੀਂ ਇਸ ਚੀਜ਼ ਦਾ ਬਹੁਤ ਧਿਆਨ ਰੱਖਾਂਗੇ ਵੀ ਜਿਹੜਾ ਮੰਦਰਾਂ ਦੇ ਵਿੱਚ ਅਸੀਂ ਸਾਰੇ ਬਾਕੀ ਮੰਦਰਾਂ ਚ ਵੀ ਅਸੀਂ ਇਹ ਯਕੀਨ ਕਰਾਂਗੇ ਵੀ ਕੈਮਰੇ ਸਾਰੇ ਚੱਲਦੇ ਨੇ ਤੇ ਕਮੇਟੀ ਨਾਲ ਦੀ ਸਾਡੇ ਜਿਹੜੀ ਇੱਥੇ ਕਮੇਟੀ ਬਣੀ ਜਿਆ ਉਹਨਾਂ ਨਾਲ ਵੀ ਮੀਟਿੰਗ ਕਰਾਂਗੇ ਗੱਲ ਕਰਾਂਗੇ ਵੀ ਇਹ ਜਿਹੜਾ ਜਿਹੜਾ ਕੰਮ ਨੇ ਹੋਣੀ ਚਾਹੀਦਾ ਕਿਉਂਕਿ ਇਹ ਡਿਊਟੀ ਲੱਗਣੀ ਜਿਹੜੀ ਮੰਦਰ ਦੇ ਵਿੱਚ ਚੋਰੀ ਹੋਣਾ ਬਹੁਤ ਮੰਦ ਭਾਗੀ ਆ ਜਿਵੇਂ ਕਿ ਹੁਣ ਤਾਂ ਚੰਗ ਦੇ ਪੱਤਰ ਮਿਲ ਗਿਆ ਇੱਕ ਖੰਡ ਵੀ ਖਾਂ ਹਾਂ ਫਿਰ ਦੇਖੋ ਫਿਰ ਕਿੱਡੀ ਵੱਡੀ ਮਾੜੀ ਗੱਲ ਹੋਣੀ ਸੀ ਸਾਡੇ ਧਰਮ ਦਾ ਬਹੁਤ ਹੋ ਜਾਂਦੀ ਗਾ ਗਲਤ ਗੱਲ ਆ ਇਹ ਇਸ ਲਈ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਆ ਕਿ ਜਿਹੜਾ ਹੁਣੇ ਕੰਮ ਹੋਇਆ ਇਹਦੀ ਛੇਤੀ ਤੋਂ ਛੇਤੀ ਜਲਦੀ ਤੋਂ ਜਲਦੀ ਸਾਰੇ ਕੈਮਰੇ ਚੈੱਕ ਕਰਕੇ ਇਹਨੂੰ ਬੰਦੇ ਨੂੰ ਫੜਿਆ ਜਾਵੇ ਜਿਹਨੇ ਇਹ ਕੰਮ ਕੀਤਾ ਕੀ ਨਾਮ ਦਾ ਬੰਦਾ ਆਹ ਤਾਂ ਸਾਰੇ ਸਿੱਠਾਣੇ ਸਮਰਾਲੇ ਤੋਂ ਇਹ ਤਾਂ ਦੱਬੀ ਬਾਜ਼ਾਰ ਦੇ ਗੰਮੇਸ਼ਵਰ ਮੰਦਿਰ ਵਿੱਚ ਚੋਰੀ ਹੋਈ ਸੀ ਸਾਨੂੰ 11:40 ਦੇ ਪਤਾ ਲੱਗਿਆ ਤੇ ਕਰੀਬ 10 ਵਜੇ ਜੇ ਹੋਈ ਜਿਹੜਾ ਵਾਰਦਾਤ ਹੋਈ ਹੈ ਅਸੀਂ ਸੰਦ ਤਬਦੀਸ਼ ਕਰ ਰਹੇ ਆ 24 ਆ ਗਿਆ ਸਾਹਮਣੇ ਤੁਸੀਂ ਹੱਕ ਤੋਂ ਹੱਕ ਸੱਚ ਜਦੋਂ ਨੂੰ ਇਮੇਟ ਮੰਦਰ ਦੇ ਕੈਮਰੇ ਤੋਂ ਬਹੁਤ ਏਰ ਤੋਂ ਖਰਾਬ ਹੋਇਆ ਇਹ ਕਹਤਾ ਰਿਹਾ ਪਿੰਡ ਦੇ ਵੀ 3 ਮਹੀਨੇ ਤੋਂ ਖਰਾਬ ਹੈ ਆਦਵਾਰ ਸੀ ਬਹੁਤ ਹੀ ਕੈਮਰੇ ਕੀ ਆਵੇ ਹੈ ਨਹੀਂ ਜਿਹੜੇ ਤੋਂ ਚੋਰੀ ਕੀਆ ਉਹ ਅੱਧਾ ਪਾਣਾ ਕਿਲੋ ਕੋ ਚਾਂਦੀ ਦਾ ਦੱਸ ਰਿਹਾ ਹੈ ਬੰਦੇ 150 ਕਿਲੋ ਕਹਿ ਰਹੇ ਹੈ ਹੈ ਬੰਦੇ ਦਾ ਕਹਿੰਦਾ 150 ਕਿਲੋ ਇਹ ਤਾਂ ਮੈਨੂੰ ਅੱਧਾ ਪਾਣਾ ਕਿਲੋ ਲਿਖਾ ਰਿਹਾ ਜੀ ਹਾਂਜੀ ਅਖੀ ਜੋ ਤਬਦੀਸ਼ ਵਿੱਚ ਆਊਗਾ ਆਉਂਦੀ ਜਾਂਦੀ ਜਾ ਰਹੀ ਹੈ। ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ